ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ Adrishyam ਤੇ। ਦੋਸਤੋ, ਅੱਜ ਆਪਾਂ ਇੱਕ ਖਾਸ ਚੀਜ਼ ਤੇ ਗੱਲ ਕਰਨ ਜਾ ਰਹੇ ਹਾਂ। ਅੱਜ ਆਪਾਂ ਇਨਵੈਸਟੀਗੇਸ਼ਨ ਕਰਾਂਗੇ ਇੱਕ ਆਪਾਂ ਇਨਵੈਸਟੀਗੇਸ਼ਨ ਕਰਾਂਗੇ ਕਾਰਦੀਸ਼ੇਵ ਸਕੇਲ ਦੀ। ਕਾਰਦੀਸ਼ੇਵ ਸਕੇਲ ਨੂੰ ਦੇਖਣ ਤੋਂ ਬਾਅਦ, ਇਹ ਸਾਰੀ ਨੂੰ ਸੁਣਨ ਤੋਂ ਬਾਅਦ ਤੁਸੀਂ ਇਹ ਫੈਸਲਾ ਆਪਣੇ ਆਪ ਹੀ ਕਰਨਾ ਹੈ ਵੀ ਕੀ ਇਹ ਇਹਦੇ ਪਿੱਛੇ ਤੁਹਾਨੂੰ ਕੋਈ ਗੜਬੜੇਸ਼ਨ, ਕੋਈ ਨਿਊ ਵਰਲਡ ਆਰਡਰ ਦਾ ਹੱਥ ਜਾਂ ਕੋਈ ਇਲੂਮੀਨਾਤੀਆਂ ਦਾ ਹੱਥ ਲੱਗਦਾ, ਕਿਉਂਕਿ ਇਹ ਚ ਕਾਫੀ ਜ਼ਿਆਦਾ ਬਾਅਦ ਚੋਂ ਜਾ ਕੇ ਇਹਦੇ ਸਟੈਪ ਨੇ, ਕੁਝ ਸੱਤ ਸਟੈਪ ਨੇ। ਤਿੰਨ ਸਟੈਪ ਤੋਂ ਬਾਅਦ ਜਿਹੜੀ ਹੈ ਇਨਸਾਨਾਂ ਦੀ, ਮਨੁੱਖਾਂ ਦੀ ਜ਼ਿੰਦਗੀ ਕਿਸ ਪ੍ਰਕਾਰ ਦੀ ਹੋਊਗੀ, ਉਹਦੇ ਨੂੰ ਦੇਖ ਕੇ ਕੁਝ ਮੈਨੂੰ ਜਿਹੜਾ ਹੈ ਸ਼ੰਕੇ ਨਜ਼ਰ ਆਉਂਦੇ ਨੇ। ਹੋ ਸਕਦਾ ਤੁਹਾਨੂੰ ਵੀ ਉਹ ਸ਼ੰਕੇ ਨਜ਼ਰ ਆਉਣ, ਕਿਉਂਕਿ ਤਿੰਨ ਤੱਕ ਤਾਂ ਇਹਦੇ ਰਿਸਰਚ ਬੇਸਡ ਹੈ, ਇਹ ਵੀ ਵਿਗਿਆਨਿਕ ਰਿਸਰਚ ਦੇ ਉੱਪਰ ਆਧਾਰਿਤ ਹੈ ਜਿਹੜਾ ਤਿੰਨ ਤੱਕ ਇਹਦੇ ਲੈਵਲ ਨੇ। ਪਰ ਤਿੰਨ ਤੋਂ ਬਾਅਦ ਜਿਹੜੇ ਇਹ ਚਾਰ, ਪੰਜ, ਛੇ, ਸੱਤ ਲੈਵਲ ਨੇ, ਉਹ ਕਿਤੇ ਨਾ ਕਿਤੇ ਜਿਹੜੇ ਨੇ ਹਵਾਈ ਗੱਲਾਂ ਜਾਂ ਐਗਜ਼ੈਜਰੇਸ਼ਨ ਦੇ ਬੇਸ ਤੇ ਨੇ, ਉਹਦਾ ਕੋਈ ਮੈਨੂੰ ਖਾਸ ਠੋਸ ਆਧਾਰ ਨਹੀਂ ਲੱਗਦਾ। ਪਰ ਇਹਨੂੰ ਵੈਸਟ ਦੇ ਵਿੱਚ ਬਹੁਤ ਮਾਨਤਾ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਤਲਬ ਨਿਊ ਵਰਲਡ ਆਰਡਰ ਵੱਲੋਂ ਜਾਂ ਜਿਹੜੇ ਪਰਦੇ ਦੇ ਪਿੱਛੋਂ ਰਹਿ ਕੇ ਸਰਕਾਰ ਚਲਾਉਣ ਵਾਲੇ ਨੇ, ਉਹਨਾਂ ਵੱਲੋਂ ਬਹੁਤ ਜ਼ਿਆਦਾ ਹੱਥ ਪੱਲਾ ਮਾਰਿਆ ਜਾ ਰਿਹਾ ਵੀ ਇਸ ਚੀਜ਼ ਨੂੰ ਇਨਸਾਨੀ ਦਿਮਾਗ ਦੇ ਵਿੱਚ ਇੱਕ ਵੱਡੇ ਉਦੇਸ਼ ਵਾਂਗੂ ਫਿੱਟ ਕਰ ਦਿੱਤਾ ਜਾਵੇ। ਇਹ ਕਿਤੇ ਨਾ ਕਿਤੇ ਫਾਲਸ ਨੈਰੇਟਿਵ ਸਿਰਜਦਾ ਇਹ ਚੀਜ਼ ਜਿਹੜੀ ਹੈ ਕਿ ਤਾਂ ਕਿ ਐਸਾ ਇੱਕ ਸੁਪਨਾ ਦੇਖਣ ਲੋਕ, ਕੋਈ ਬਹੁਤ ਚੀਜ਼ਾਂ ਆਪਣੇ ਆਪ ਤੋਂ ਮੰਨਣ ਲੱਗ ਜਾਣ, ਇਹਦੀ ਲਾਈਟ ਦੇ ਵਿੱਚ ਹੀ ਦੇਖਣ ਲੱਗ ਜਾਣ ਹਰ ਚੀਜ਼ ਨੂੰ ਵੀ ਸ਼ਾਇਦ ਇਸ ਪਾਸੇ ਵੱਲ ਨੂੰ ਵਧਿਆ ਜਾ ਰਿਹਾ। ਸੋ ਇਹ ਇਨਸਾਨੀ ਵਿਕਾਸ ਦਾ ਇੱਕ ਮਾਡਲ ਹੈ ਜਿਹੜਾ ਕਿ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕਰਕੇ ਸੱਤ ਲੈਵਲਾਂ ਦੀ ਗੱਲ ਕਰਦਾ। ਇਹਨੂੰ ਬਣਾਉਣ ਵਾਲੇ ਜਿਹੜੇ ਨੇ ਜਾਂ ਇਹਦੇ ਬਾਰੇ ਪਹਿਲਾਂ ਗੱਲ ਕਰਨ ਵਾਲੇ ਨੇ, ਸਾਇੰਟੀਫਿਕ ਆਧਾਰ ਤੇ ਜਿਨ੍ਹਾਂ ਨੇ ਇਹਦੇ ਪਹਿਲੇ ਤਿੰਨ ਲੈਵਲਾਂ ਦੀ ਗੱਲ ਕੀਤੀ, ਉਹਨਾਂ ਨੇ ਤਿੰਨ ਹੀ ਲੈਵਲ ਦਿੱਤੇ ਨੇ, ਸੱਤ ਤੱਕ ਜਿਹੜੇ ਨੇ ਪੱਛਮ ਨੇ ਆਪ ਬਣਾਏ ਨੇ। ਉਹ ਜਿਹੜੇ ਰੂਸੀ ਐਸਟ੍ਰੋਨੋਮਰ, ਪੁਲਾੜ ਵਿਗਿਆਨੀ ਜਿਹੜੇ ਸੀਗੇ ਨਿਕੋਲਾਈ ਕਾਰਦੀਸ਼ੇਵ, ਉਹਨਾਂ ਵੱਲੋਂ ਬਣਾਇਆ ਹੋਇਆ ਇਹ ਮਾਡਲ ਜਿਹੜਾ ਹੈ। ਇਹਦੇ 'ਚ ਪ੍ਰਗਤੀ ਦੇ ਕੁਝ ਲੈਵਲ ਦੱਸੇ ਗਏ ਨੇ। ਜਿਵੇਂ ਪਹਿਲਾ ਲੈਵਲ ਜਿਹੜਾ ਹੈਗਾ, ਉਹਦੇ 'ਚ ਨਿਕੋਲਾਈ ਕਾਰਦੀਸ਼ੇਵ ਨੇ ਗੱਲ ਕੀਤੀ ਹੈ ਵੀ ਇਹ ਜਿਹੜਾ ਆਪਾਂ ਜਿੱਥੇ ਹੁਣ ਸਟੈਂਡ ਕਰਦੀ ਹੈ ਇਨਸਾਨੀ ਸੱਭਿਅਤਾ, ਇਹ ਜੇ ਦੇਖਿਆ ਜਾਵੇ ਤਾਂ ਵਿਕਾਸ ਦੀਆਂ ਸਟੇਜਾਂ ਦੇ ਵਿੱਚ ਜ਼ੀਰੋ ਲੈਵਲ ਗਿਣਦੇ ਨੇ ਉਹ ਇਹਨੂੰ, ਜ਼ੀਰੋ ਪੁਆਇੰਟ ਸੱਤ ਦੋ, ਮਤਲਬ ਜ਼ੀਰੋ ਪੁਆਇੰਟ ਸੱਤ ਦੋ, ਮਤਲਬ ਪੌਣੇ ਤੇ ਵੀ ਨਹੀਂ ਗਿਣਦੇ। ਉਹ ਕਹਿੰਦੇ ਵੀ ਇਹ ਪਹਿਲੇ ਲੈਵਲ ਤੇ ਇਨਸਾਨ ਨੂੰ ਪ੍ਰਗਤੀ ਦੇ ਪਹਿਲੇ ਲੈਵਲ ਤੇ ਪਹੁੰਚਣ ਨੂੰ ਵੀ ਹਾਲੇ ਸੌ ਦੋ ਸੌ ਸਾਲ ਲੱਗਣਗੇ। ਸੋ ਇਹ ਜਿਹੜਾ ਹੈਗਾ ਪਹਿਲਾ ਲੈਵਲ ਜਿਹੜਾ ਹੈ ਉਹ ਕੀ ਹੈ? ਪਹਿਲਾ ਲੈਵਲ ਹੈ ਵੀ ਬੰਦਾ, ਜਿਵੇਂ ਦੱਸਿਆ ਜਾਂਦਾ ਆਪਾਂ ਨੂੰ, ਜੋ ਆਪਾਂ ਨੇ ਸਾਇੰਸ ਪੜ੍ਹੀ ਹੈ, ਜੋ ਸਾਇੰਟੀਫਿਕ ਨੈਰੇਟਿਵਸ ਪੜ੍ਹੇ ਨੇ, ਕਿ ਅਸੀਂ ਜਿਹੜਾ ਇਹ ਇੱਕ ਸੋਲਰ ਸਿਸਟਮ ਦੇ ਵਿੱਚ ਰਹਿੰਦੇ ਹਾਂ, ਯਾਨੀ ਕਿਸੇ ਵੀ ਸਿਸਟਮ ਦਾ ਇੱਕ ਸਟਾਰ ਹੁੰਦਾ। ਸਨ ਜਿਹੜਾ ਹੈ ਉਹ ਸਾਡਾ ਇੱਕ ਸਟਾਰ ਹੈ, ਸਾਡਾ ਇੱਕ ਵੱਡਾ ਤਾਰਾ ਹੈ, ਜਿਹਦੇ ਨੂੰ ਕੇਂਦਰ ਚ ਮੰਨ ਕੇ ਸਾਡੇ ਸਾਰੇ ਗ੍ਰਹਿ ਦਾ ਬਾਰੇ ਦੱਸਿਆ ਜਾਂਦਾ ਸਾਡੀ ਸਾਇੰਸ ਦੇ ਵਿੱਚ, ਸਾਡੇ ਵਿਗਿਆਨ ਦੇ ਵਿੱਚ, ਜੋ ਅਸੀਂ ਕਿਤਾਬਾਂ ਪੜ੍ਹੀਆਂ ਨੇ, ਜੋ ਹੁਣ ਤੱਕ ਸਾਨੂੰ ਪੜ੍ਹਾਇਆ ਜਾਂਦਾ। ਮਤਲਬ ਇਹ ਮਾਡਲਾਂ ਤੋਂ ਹੀ ਸਾਨੂੰ ਕੁਝ ਜੋ ਸ਼ੰਕੇ ਹੁੰਦੇ ਨੇ ਕਿ ਸਾਨੂੰ ਜੋ ਪੜ੍ਹਾਇਆ ਗਿਆ ਹੁਣ ਤੱਕ ਉਹਦੇ ਵਿੱਚ ਕੀ ਕੀ ਲੈਪਸਸ ਨੇ, ਕੀ ਕੀ ਕਮੀਆਂ ਨੇ, ਉਹ ਚੀਜ਼ਾਂ ਦਾ ਇਹਨਾਂ ਗੱਲਾਂ ਤੋਂ ਹੀ ਪਤਾ ਲੱਗਦਾ। ਉਹ ਇਹ ਪਹਿਲੇ ਲੈਵਲ ਦੇ ਵਿੱਚ ਉਹ ਕਹਿੰਦਾ ਵੀ ਇਨਸਾਨ ਇਸ ਲਾਇਕ ਬਣ ਜਾਣਗੇ ਕਿ ਉਹ ਆਪਣੇ ਸਟਾਰ ਸਿਸਟਮ, ਯਾਨੀ ਜੇ ਸੂਰਜ ਤੇ ਬਾਕੀ ਦੇ ਗ੍ਰਹਿਾਂ ਦੀ ਉਹ ਗੱਲ ਕਰਦਾ ਹੈ, ਤਾਂ ਉਹਨਾਂ ਦੀ ਸੌ ਪਰਸੈਂਟ ਊਰਜਾ ਵਰਤਣ ਦੇ ਲਾਇਕ ਹੋ ਜਾਣਗੇ ਇਨਸਾਨ। ਪਰ ਅਸੀਂ ਜਿਹੜੀ ਹੈ ਇਸ ਟਾਈਮ ਐਟ ਪ੍ਰੈਜ਼ੈਂਟ ਸੂਰਜ ਦੀ ਜਿੰਨੀ ਊਰਜਾ ਆਉਂਦੀ ਆ, ਉਹਦਾ ਇੱਕ ਲੱਖਵਾਂ ਹਿੱਸਾ ਹੀ ਇਸਤੇਮਾਲ ਕਰ ਪਾਉਂਦੇ ਆ, ਯਾਨੀ ਇੱਕ ਲੱਖਵਾਂ ਹਿੱਸੇ ਨੂੰ ਹੀ ਅਸੀਂ ਆਪਣੇ ਕੰਮਾਂ ਲਈ ਐਨਰਜੀ ਦੇ ਤੌਰ ਤੇ ਯੂਜ਼ ਕਰ ਪਾਉਂਦੇ ਆ। ਇਸ ਲੈਵਲ ਦੇ ਵਿੱਚ ਕਾਰਡੀਸ਼ੇਵ ਗੱਲ ਕਰਦੇ ਨੇ ਵੀ ਇਹੀ ਜੀ ਐਨਰਜੀ ਅਸੀਂ ਜਿਹੜੀ ਹੈ ਪੈਦਾ ਕਰ ਸਕਾਂਗੇ ਜਾਂ ਯੂਜ਼ ਕਰ ਸਕਾਂਗੇ ਜਿਹੜੀ ਬਿਨਾਂ ਸੇਕ, ਬਿਨਾਂ ਕਾਰਬਨ, ਬਿਨਾਂ ਧੂਆਂ ਛੱਡਿਆਂ ਸਾਫ਼ ਸੁਥਰੀ ਵਰਤੋਂ ਵਾਲੀ ਹੋਊਗੀ, ਯਾਨੀ ਉਹਦੀ ਕੋਈ ਵੇਸਟੇਜ ਨਹੀਂ ਹੋਊਗੀ, ਨਾ ਉਹ ਧੂਆਂ, ਨਾ ਕਾਰਬਨ, ਨਾ ਸੇਕ ਛੱਡੂਗੀ। ਤੇ ਇਸ ਲੈਵਲ ਦੇ ਵਿੱਚ ਅਸੀਂ ਜਿਹੜੀ ਸਾਡੀ ਬਿਜਲਈ ਊਰਜਾ ਹੋਊਗੀ ਉਹਦਾ ਸੌ ਪ੍ਰਤੀਸ਼ਤ ਇਸਤੇਮਾਲ ਕਰ ਸਕਾਂਗੇ, ਖਾਸ ਕਰ ਕਨਵਰਟੀਏਬਲ ਇਲੈਕਟ੍ਰਿਸਿਟੀ ਜਿਹੜੇ ਰਿਸੋਰਸਸ ਨੇ ਉਹਨਾਂ ਦਾ। ਯਾਨੀ ਕਨਵਰਟੀਏਬਲ ਮਤਲਬ ਉਹਨੂੰ ਅਸੀਂ ਕਨਵਰਟ ਕਰ ਸਕਾਂਗੇ, ਸਟੋਰ ਕਰ ਸਕਾਂਗੇ। ਹੁਣ ਅਸੀਂ ਡੀਸੀ ਸਪਲਾਈ ਯੂਜ਼ ਕਰਦੇ ਹਾਂ, ਹਨਾ? ਡੀਸੀ ਸਪਲਾਈ ਤੋਂ ਏਸੀ ਸਪਲਾਈ ਬਣਾਉਣ ਦੇ, ਐਕੂਰੇਟ ਕਰੰਟ ਬਣਾਉਣ ਲਈ ਡਾਇਰੈਕਟ ਕਰੰਟ ਤੋਂ ਸਾਨੂੰ ਇਨਵਰਟਰ ਜਿਹੜਾ ਯੂਜ਼ ਕਰਨਾ ਪੈਂਦਾ। ਬਟ ਜਿਹੜੇ ਸਾਡੇ ਇਨਵਰਟਰ ਨੇ ਉਹ ਬਹੁਤ ਸਾਰੀ ਇਸ ਪ੍ਰੋਸੈਸ ਦੇ ਵਿੱਚ ਬਿਜਲੀ ਵੇਸਟ ਕਰ ਦਿੰਦੇ ਨੇ। ਉਹ ਕਹਿੰਦੇ ਵੀ ਜਦੋਂ ਇਨਸਾਨ ਪਹਿਲਾ ਲੈਵਲ ਅਚੀਵ ਉਦੋਂ ਕਰਿਆ ਮੰਨਾਂਗੇ ਵੀ ਅਚੀਵ ਕਰ ਲਿਆ ਉਹਨੇ, ਜਦੋਂ ਉਹ ਬਗੈਰ ਵੇਸਟੇਜ ਤੋਂ ਇਨਵਰਟਰ ਕਰ ਸਕੂਗਾ ਉਸ ਬਿਜਲੀ ਨੂੰ ਸਾਰੀ ਦੀ ਸਾਰੀ ਨੂੰ। ਮਤਲਬ ਮਨੁੱਖ ਆਪਦੇ ਜਿਹੜੇ ਧਰਤੀ ਦੇ ਜਿੰਨੇ ਮਿਨਰਲਸ ਨੇ, ਰਿਸੋਰਸਸ ਨੇ, ਜੋ ਕੁਦਰਤ ਦੀਆਂ ਜਿੰਨੇ ਵੀ ਰਿਸੋਰਸਸ ਨੇ, ਹਵਾ, ਪਾਣੀ, ਹੈ ਨਾ, ਤੇ ਰੋਸ਼ਨੀ, ਇਹਨੂੰ ਸਾਰੇ ਨੂੰ ਪ੍ਰਯੋਗ ਕਰ ਸਕੂਗਾ। ਇਨਸਾਨ ਦਾ ਓਵਰਆਲ ਲਾਈਫ ਸਪੈਨ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਵੱਧ ਜੂਗਾ, ਉਹ ਕੈਂਸਰ ਵਰਗੀਆਂ ਬਿਮਾਰੀਆਂ ਦਾ ਇਲਾਜ ਕਰ ਲੂਗਾ, ਬੁਢਾਪਾ ਜਿਹੜਾ ਹੈਗਾ ਉਹਦਾ ਅਸਰ ਜਿਹੜਾ ਇਨਸਾਨ ਤੇ ਘਟ ਜਾਊਗਾ, ਇਨਸਾਨ ਦਾ ਫੁੱਲ ਕੰਟਰੋਲ ਹੋ ਜਾਊਗਾ ਸਾਰੇ ਕਾਸੇ ਦੇ ਉੱਤੇ। ਫਿਰ ਕੁਦਰਤੀ ਵਿਪਤਾਵਾਂ ਤੇ ਕੰਟਰੋਲ ਹੋ ਜਾਊਗਾ, ਕੁਦਰਤੀ ਵਿਪਤਾਵਾਂ ਨਹੀਂ ਆਣਗੀਆਂ, ਜਿਵੇਂ ਹੜ੍ਹ ਹੋ ਗਿਆ, ਭੁਚਾਲ ਹੋ ਗਿਆ ਨਾ, ਉਹਨਾਂ ਦੀ ਐਨਰਜੀ ਦਾ ਵੀ, ਯਾਨੀ ਕੁਦਰਤੀ ਵਿਪਤਾਵਾਂ ਚੋਂ ਜਿਹੜੀ ਐਨਰਜੀ ਮਿਲਦੀ ਹੈ, ਜਿਵੇਂ ਸੁਪਰਨੋਵਾ ਵਗੈਰਾ ਬਾਰੇ ਦੱਸਿਆ ਜਾਂਦਾ ਹੈ, ਇਹਨਾਂ ਦੀ ਸਾਇੰਸ ਦੇ ਮੁਤਾਬਕ ਕੰਸਟਰਕਟਿਵ ਯੂਜ਼ ਉਹਦਾ ਕਰ ਸਕਾਂਗੇ ਅਸੀਂ। ਜਿਹੜੀਆਂ ਕੁਦਰਤੀ ਵਿਪਤਾਵਾਂ ਨੇ ਉਹਨਾਂ ਦਾ ਵੀ ਸਾਰੀ ਧਰਤੀ ਤੇ ਕੋਈ ਕਮਿਊਨੀਕੇਸ਼ਨ ਨੈਟਵਰਕ ਹੋਊਗਾ, ਸਾਰੀ ਧਰਤੀ ਤੇ ਇੱਕੋ ਹੀ ਜਿਹੜੀ ਹੈਗੀ ਆ ਡਿਜੀਟਲ ਕਰੰਸੀ ਹੋਊਗੀ। ਸੋ ਇਸ ਲੈਵਲ ਨੂੰ ਜਿਹੜੇ ਨਿਕੋਲਾਈ ਕਾਰਡੀਸ਼ੇਵ ਨੇ ਉਹ ਲੈਵਲ ਵਨ ਦਾ ਜਾਂ ਟਾਈਪ ਵਨ ਸੱਭਿਅਤਾ ਦਾ ਨਾਮ ਦਿੰਦੇ ਨੇ ਵੀ ਟਾਈਪ ਵਨ ਸੱਭਿਅਤਾ ਆ ਹੋਊਗੀ। ਸੋ ਟਾਈਪ ਟੂ ਸੱਭਿਅਤਾ ਉਹ ਕਹਿੰਦੇ ਨੇ ਵੀ ਮਤਲਬ ਪਹਿਲੀ ਸੱਭਿਅਤਾ ਸਿੰਪਲੀ ਇਹ ਮੰਨ ਲਓ ਜਿਹੜੀ ਆਪਣੇ ਸੋਲਰ ਸਿਸਟਮ ਦੀ ਸੌ ਪਰਸੈਂਟ ਊਰਜਾ ਨੂੰ ਇਸਤੇਮਾਲ ਕਰ ਸਕੇ। ਜਿਹੜੀ ਦੂਸਰੇ ਟਾਈਪ ਦੀ ਹੈ ਉਹ ਉਹ ਹੋਊਗੀ ਜਿਹੜੀ ਆਪਦੇ ਸੋਲਰ ਸਿਸਟਮ ਤੋਂ ਮਤਲਬ ਬਾਹਰ ਦੀ ਊਰਜਾ ਦਾ ਯੂਜ਼ ਕਰ ਦੂਗੀ ਸ਼ੁਰੂ, ਪਰ ਉਹ ਆਪਣੇ ਸੋਲਰ ਦੀ ਸਿਸਟਮ ਦੀ ਊਰਜਾ ਜਿਹੜੀ ਹੈ ਟੋਟਲ ਇਸਤੇਮਾਲ ਕਰਨ ਲਈ ਕੁਝ ਕੰਮ ਕਰੂਗੀ। ਜਿਵੇਂ ਡਾਈਸਨ ਸਫੀਅਰ ਦੀ ਗੱਲ ਕਰਦੇ ਨੇ ਉਹ। ਡਾਈਸਨ ਸਫੀਅਰ ਕੀ ਹੁੰਦਾ ਹੈ ਕਿ ਇੱਕ ਜਿਵੇਂ ਸ਼ੀਸ਼ੇ ਦੇ ਪੈਨਲ ਹੁੰਦੇ ਨੇ, ਜਿਵੇਂ ਆਪਣੇ ਆਹ ਸੋਲਰ ਪੈਨਲਸ ਹੁੰਦੇ ਨੇ ਇਦਾਂ, ਉਹ ਸੂਰਜ ਦੇ ਉਹ ਕਹਿੰਦੇ ਵੀ ਆਲੇ ਦੁਆਲੇ ਸਾਰੇ ਪਾਸੇ ਲਾ ਦਿੱਤੇ ਜਾਣਗੇ, ਇੱਕ ਵੀ ਕਿਰਨ ਜਿਹੜੀ ਹੈਗੀ ਆ ਸੂਰਜ ਦੀ ਵੇਸਟ ਨਹੀਂ ਜਾਊਗੀ। ਜਿਹੜੇ ਟਾਈਪ ਟੂ ਸਿਵਲਾਈਜੇਸ਼ਨ ਦੇ ਲੋਕ ਹੋਣਗੇ ਉਹ ਆਪਣੇ ਯਾਨੀ ਸਟਾਰ ਦੀ ਇੱਕ ਵੀ ਕਿਰਨ ਨੂੰ ਵੇਸਟ ਨਹੀਂ ਹੋਣ ਦੇਣਗੇ। ਉਹ ਜਿਹੜੀ ਚੀਥਾਂ ਵਿੱਚ ਦੀ ਅਗਰ ਕੋਈ ਨਿਕਲਦੀ ਹੈ ਤਾਂ ਉਹਦੇ ਆਲੇ ਦੁਆਲੇ ਘੁੰਮਣ ਵਾਲੇ ਇਹੋ ਜਿਹੇ ਸਿਸਟਮ ਲਾਉਣਗੇ ਉਹ ਕਿ ਉਹ ਇੱਕ ਕਿਰਨ ਤੱਕ, ਆਖਰੀ ਕਿਰਨ ਤੱਕ ਸੂਰਜ ਦੀ ਉਹ ਕਹਿੰਦੇ ਵੀ ਉਹ ਯੂਜ਼ ਕਰਨਗੇ। ਇੰਟਰਪਲੈਨੇਟਰੀ ਇਹ ਸੁਸਾਇਟੀ ਹੋਗੀ ਵੀ ਯਾਨੀ ਇੱਕ ਪਲੈਨ ਆਪਦੇ ਹੀ ਸੋਲਰ ਸਿਸਟਮ ਦੇ ਵਿੱਚ ਇੱਕ ਪਲੈਨਟ ਤੋਂ ਦੂਸਰੇ ਪਲੈਨਟ ਤੇ, ਜਾਂ ਜਿਵੇਂ ਕਹਿ ਦਿੱਤਾ ਜਾਵੇ ਵੀ ਜਾਂ ਇੱਕ ਪਲੇਨ ਜਿਹੜਾ ਹੈਗਾ ਉਹਦੇ ਤੋਂ ਦੂਸਰਾ ਪਲੇਨ ਤੇ, ਇੱਕ ਲੈਂਡ ਮਾਸ ਤੋਂ ਦੂਸਰੇ ਲੈਂਡ ਮਾਸ ਤੇ ਜਾਣ ਦੀ ਇਨਸਾਨ ਦੀ ਜਿਹੜੀ ਹੈ ਉਹ ਕਾਬਲੀਅਤ ਹੋਊਗੀ। ਮਨੁੱਖ ਦੂਜੇ ਗ੍ਰਹਿਾਂ ਤੇ ਜਾ ਕੇ ਵੀ ਵਸ ਸਕੂਗਾ, ਦੂਜੇ ਲੈਂਡ ਮਾਸਸ ਤੇ ਜਾ ਕੇ ਵਸ ਸਕੂਗਾ। ਉੱਥੇ ਜਿੰਨੀਆਂ ਜ਼ਹਿਰੀਲੀਆਂ ਗੈਸਾਂ ਜਾਂ ਜਿਹੜੀਆਂ ਉਹਦੇ ਲਈ ਜ਼ਹਿਰੀਲੀਆਂ ਨੇ, ਇਸ ਤਰ੍ਹਾਂ ਦਾ ਐਨਵਾਇਰਮੈਂਟ ਹੋਊਗਾ, ਉਹਨੂੰ ਕਿਤੇ ਨਾ ਕਿਤੇ ਆਪਣੇ ਅਡੈਪਟ ਟੂ ਬਣਾਉਣ ਦਾ, ਆਪਣੇ ਮੁਤਾਬਿਕ ਬਣਾਉਣ ਦਾ ਹਰ ਤੌਰ ਤਰੀਕਾ ਜਿਹੜਾ ਹੈਗਾ ਇਨਸਾਨ ਜਾਣਦਾ ਹੋਊਗਾ। ਵੈਦਰ ਇੰਜੀਨੀਅਰਿੰਗ ਉਹਨੂੰ ਆਉਂਦੀ ਹੋਊਗੀ, ਵੈਦਰ ਕੰਡੀਸ਼ਨਸ ਨੂੰ ਚੇਂਜ ਕਰ ਸਕੂਗਾ, ਦੂਸਰੇ ਗ੍ਰਹਿਆਂ ਤੇ ਮਾਈਨਿੰਗ ਕਰ ਸਕੂਗਾ ਤੇ ਹਰ ਰਿਸੋਰਸ ਨੂੰ ਮਾਈਨਿੰਗ ਕਰਕੇ ਉਹ ਯੂਜ਼ ਕਰ ਸਕੂਗਾ। ਫਿਰ ਉਹ ਗੱਲ ਕਰਦੇ ਨੇ ਅਗਲੀ ਟਾਈਪ ਥ੍ਰੀ ਸਿਵਲਾਈਜੇਸ਼ਨ ਜਾਂ ਲੈਵਲ ਥ੍ਰੀ ਜਿਹਨੂੰ ਮੈंने ਨਾਮ ਦਿੱਤਾ ਹੈ। ਇਹ ਹੈ ਕਿ ਵੀ ਜਿਵੇਂ ਪਹਿਲੇ ਚ ਆਪਾਂ ਗੱਲ ਕੀਤੀ ਹੈ ਵੀ ਉਹ ਆਪਦੇ ਸਟਾਰ ਦੀ ਉਹ ਯੂਜ਼ ਕਰ ਸਕੇ, ਦੂਸਰੇ ਸਾਰੇ ਸੋਲਰ ਸਿਸਟਮ ਦੀ ਜਿਹੜੇ ਆਪਦੇ ਸਟਾਰ ਦੇ ਸਿਸਟਮ ਦੇ ਵਿੱਚ ਹੋਰ ਗ੍ਰਹਿ ਨੇ ਜਾਂ ਹੋਰ ਲੈਂਡ ਮਾਸਸ ਨੇ ਉਹਨਾਂ ਦੀ। ਤੀਸਰੇ ਲੈਵਲ ਤੇ ਉਹ ਗੱਲ ਕਰਦੇ ਆ, ਆਪਾਂ ਸਾਰੇ ਜਾਣਦੇ ਹਾਂ ਵੀ ਆਪਣੇ ਜਿਹੜੇ ਸੋਲਰ ਸਿਸਟਮ ਨੇ ਉਹ ਕਾਹਦੇ ਵਿੱਚ ਨੇ, ਇੱਕ ਆਪਣੀ ਗੈਲੈਕਸੀ ਦੇ ਵਿੱਚ, ਉਹਨੂੰ ਮਿਲਕੀ ਵੇ ਗੈਲੈਕਸੀ ਕਹਿੰਦੇ ਨੇ। ਮਤਲਬ ਜੋ ਸਾਇੰਸ ਆਪਾਂ ਨੇ ਪੜ੍ਹੀ ਆ ਉਹਦੇ ਮੁਤਾਬਕ, ਉਹ ਕਿੰਨਾ ਕੁ ਸੱਚ ਹੈ ਝੂਠ ਹੈ ਇਹਦੇ ਬਾਰੇ ਤੁਸੀਂ ਆਪ ਫੈਸਲਾ ਕਰਨਾ ਹੈ। ਮਤਲਬ ਉਸ ਗੈਲੈਕਸੀ ਦੀ ਸਾਰੀ ਊਰਜਾ ਨੂੰ ਜਦੋਂ ਇਨਸਾਨ ਯੂਜ਼ ਕਰਨ ਦੇ ਲਾਇਕ ਹੋ ਗਿਆ ਤਾਂ ਉਹ ਟਾਈਪ ਥ੍ਰੀ ਸਿਵਲਾਈਜੇਸ਼ਨ ਬਣ ਜਾਊਗਾ। ਮਨੁੱਖ ਦਾ ਮੌਤ ਤੇ ਪੂਰਾ ਕੰਟਰੋਲ ਹੋ ਜਾਊਗਾ, ਬਿਮਾਰੀ ਬੁਢਾਪਾ ਨਹੀਂ ਹੋਊਗਾ। ਇਸ ਲੈਵਲ ਤੇ ਮਨੁੱਖ ਜਿਹੜਾ ਹੈ ਉਹਨੂੰ ਪਹੁੰਚਣ ਨੂੰ ਕਾਰਡੀਸ਼ੇਵ ਕਹਿੰਦੇ ਨੇ ਦਸ ਲੱਖ ਸਾਲ ਯਾਨੀ ਇੱਕ ਮਿਲੀਅਨ ਇਅਰਸ ਲੱਗ ਜਾਣਗੇ। ਇਨਸਾਨ ਪ੍ਰਕਾਸ਼ ਦੀ ਗਤੀ ਯਾਨੀ ਸਪੀਡ ਆਫ ਲਾਈਟ ਹਾਸਲ ਕਰ ਲੂਗਾ।
ਆਪਦੀ ਗੈਲੈਕਸੀ 'ਚ ਹਰ ਥਾਂ ਸਕਿੰਟਾਂ 'ਚ ਪਹੁੰਚ ਸਕੂਗਾ ਉਹ, ਮਤਲਬ ਮਿੰਟਾਂ ਸਕਿੰਟਾਂ ਦੇ ਵਿੱਚ ਕਹਿ ਸਕਦੇ ਹਾਂ। ਮਨੁੱਖੀ ਸਰੀਰ ਦਾ ਹਰ ਸੈੱਲ ਜਿਹੜਾ ਹੋਊਗਾ ਉਹ ਕੁਆਂਟਮ ਕੰਪਿਊਟਰ ਰਾਹੀਂ, ਯਾਨੀ A I based ਹੋਊਗਾ। ਉਹਦੇ ਵਿੱਚ ਕੁਝ ਐਸੇ ਸਿਸਟਮ ਫਿੱਟ ਕਰ ਦਿੱਤੇ ਜਾਣਗੇ, ਜਿਵੇਂ ਆਹ ਚਿੱਪਾਂ ਚੁੱਪਾਂ ਸੇ ਗੱਲ ਹੁੰਦੀ ਹੈ ਵੀ ਕਿ ਇਦਾਂ ਦਾ ਕੁਝ ਹੋ ਜਾਊਗਾ, ਉਹ A I ਆਧਾਰਿਤ ਹੋਣਗੇ। ਮਨੁੱਖ ਦਾ ਸਰੀਰ ਦਾ ਹਰ ਇੱਕ ਸੈੱਲ ਜਿਹੜਾ ਹੈ, ਅਗਰ ਉਹ ਟੁੱਟਦਾ ਏ, ਉਹਦੇ 'ਚ ਕੋਈ ਡੈਮੇਜ ਆਉਂਦਾ, ਉਹ ਆਪਣੇ ਆਪ ਤੋਂ ਆਟੋਮੈਟਿਕਲੀ ਨਵਾਂ ਸੈੱਲ ਬਣਨਾ ਸ਼ੁਰੂ ਹੋ ਜਾਊਗਾ। ਮਤਲਬ ਇਸ ਤਰੀਕੇ ਇਨਸਾਨ ਕਦੇ ਬੁੜਾ ਹੀ ਨਹੀਂ ਹੋ ਸਕੂਗਾ। ਉਹਦੇ ਕੋਈ ਸੱਟ ਲੱਗੂਗੀ, ਆਪਣੇ ਆਪ ਰਿਪੇਅਰ ਹੋ ਜਾਊਗਾ। ਉਹਦਾ ਕੋਈ ਅੰਗ ਖਰਾਬ ਹੋ ਜਾਊਗਾ, ਆਪਣੇ ਆਪ ਆਟੋਮੈਟਿਕਲੀ ਰਿਪੇਅਰ ਹੋਈ ਜਾਇਆ ਕਰੂਗਾ ਜਾਂ ਨਵਾਂ ਬਣ ਜਾਇਆ ਕਰੂਗਾ। ਪੂਰੀ ਗੈਲੈਕਸੀ 'ਚ ਮਨੁੱਖਾਂ ਦੀ ਸੱਤਾ ਹੋ ਗਈ। ਯਾਨੀ ਜੇ ਇਸ ਲੈਵਲ 'ਚ ਆਪਾਂ ਗੱਲ ਕਰੀਏ ਤਾਂ ਮਨੁੱਖ ਪੂਰੇ ਦਾ ਪੂਰਾ ਸਾਈਬੋਰਗ 'ਚ ਚੇਂਜ ਹੋ ਜਾਊਗਾ। ਸਾਈਬੋਰਗ ਕਹਿੰਦੇ ਨੇ ਸੁਪਰ ਇੰਟੈਲੀਜੈਂਟ ਬੀਇੰਗ, ਜਿਹੜਾ ਜਿਵੇਂ ਆਹ ਏਲੀਅਨਸ ਦੇ ਬਾਰੇ 'ਚ ਦਿਖਾਇਆ ਜਾਂਦਾ ਨਾ ਕਿ half human half robotic type ਦੇ ਦੇਖਣ ਨੂੰ ਲੱਗਦੇ ਨੇ, ਉੱਪਰਲੀ ਸਕਿਨ ਰੋਬੋਟਿਕ ਹੈ, ਵਿੱਚ ਪਰ ਕੱਟ ਕੇ ਅਗਰ ਦੇਖਿਆ ਗਿਆ, ਜਿਹੜੇ ਕਿਤੇ ਨਾ ਕਿਤੇ ਉਹ ਨਾਜ਼ੀਆਂ ਵਾਲੇ ਮਿਲੇ ਸੀਗੇ ਰੋਜ਼ਵੈਲ ਦੇ ਵਿੱਚ, ਉਹ ਉਹ ਸਾਈਬੋਰਗ ਸੀਗੇ। ਸਾਈਬੋਰਗ ਦੇ ਵਿੱਚ ਇਨਸਾਨ ਸਾਰੇ ਚੇਂਜ ਹੋ ਜਾਣਗੇ। ਇੱਕ ਸਟਾਰ ਸਿਸਟਮ ਦੇ ਵਿੱਚ ਕੁਦਰਤੀ ਵਿਪਤਾ ਆਉਂਦੇ ਹੀ ਉਹ ਦੂਸਰੇ ਸਟਾਰ ਸਿਸਟਮ 'ਚ ਸ਼ਿਫਟ ਹੋ ਜਾਇਆ ਕਰਨਗੇ ਇਨਸਾਨ। ਤੇ ਫਿਰ ਜਿਹੜੇ ਨੇ ਇੱਕ ਸਟਾਰ ਸਿਸਟਮ ਤੋਂ ਦੂਸਰੇ ਸਟਾਰ ਸਿਸਟਮ 'ਚ ਜਾਣ ਦੇ ਲਈ ਉਹ ਆਪਣੀ ਸਪੀਡ ਆਫ ਲਾਈਟ ਨੂੰ ਬੜਾ ਯੂਜ਼ ਕਰਿਆ ਕਰਨਗੇ। ਯਾਨੀ ਇਸ ਤਿੰਨ ਤੀਜੇ ਲੈਵਲ ਤੱਕ ਦੀ ਜਿਹੜੀ ਟਾਈਪ ਥ੍ਰੀ ਸਿਵਲਾਈਜੇਸ਼ਨ ਹੈ ਜਾਂ ਲੈਵਲ ਥ੍ਰੀ ਤੱਕ ਦੀਆਂ ਸਿਵਲਾਈਜੇਸ਼ਨ ਨੇ, ਇਹਨਾਂ ਦੀ ਗੱਲ ਨਿਕੋਲਾਈਸ ਨੇ ਕੀਤੀ ਜਿਹੜੀ ਹੈ ਕਾਰਡੀਸ਼ੇਵ ਨੇ, ਉਹ ਇਸ ਕਰਕੇ ਕੀਤੀ ਵੀ ਉਹਨਾਂ ਨੇ ਸਾਨੂੰ ਇੱਕ ਉੱਚਾ ਉਦੇਸ਼ ਦਿਖਾਉਣ ਦੀ ਸ਼ਾਇਦ ਇਹਦੇ ਥਰੂ ਕੋਸ਼ਿਸ਼ ਕੀਤੀ ਵੀ ਆਪਾਂ ਇਸ ਲੈਵਲ ਤੱਕ ਵਧਣ ਦੀ ਕੋਸ਼ਿਸ਼ ਕਰੀਏ। ਯਾਨੀ ਉਹਨਾਂ ਦੇ ਕਹਿਣ ਦਾ ਮੈਨੂੰ ਲੱਗਦਾ ਵੀ ਪੂਰਾ ਪੂਰਾ ਮਤਲਬ ਜਿਹੜਾ ਸੀਗਾ ਉਹ ਇਹ ਸੀਗਾ ਵੀ ਜੇ ਆਪਾਂ ਆਪਣੇ ਜਿੰਨੇ ਵੀ ਰਿਸੋਰਸਸ ਨੇ ਉਹਨਾਂ ਨੂੰ ਸਾਰਿਆਂ ਨੂੰ ਯੂਜ਼ ਕਰਨ ਦੇ ਲਾਇਕ ਬਣੀਏ, ਕਾਬਲ ਬਣੀਏ। ਸੂਰਜ ਵਰਗਾ ਜਿਹੜਾ ਇਹ ਸਟਾਰ ਆਪਣੇ ਕੋਲ ਹੈ, ਉਹਦੀ ਇੱਕ ਇੱਕ ਕਿਰਨ ਨੂੰ ਵਰਤੀਏ, ਆਪਣੀ ਜਿੰਨੀ ਉਰੇ ਹਵਾ ਧਰਤੀ ਤੇ ਉਹਨੂੰ ਵਰਤੀਏ, ਜਿੰਨਾ ਇੱਥੇ ਪਾਣੀ ਆ ਉਹਨੂੰ ਵਰਤੀਏ, ਆਪਣੇ ਰਿਸੋਰਸਸ ਨੂੰ ਟੋਟਲ ਟੋਟਲ ਵਰਤਣ ਦੇ ਲਾਇਕ ਬਣੀਏ। ਸੋ ਵੀਰੋ, ਸਾਡਾ Adrishyam ਚੈਨਲ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਅਗਰ ਆਪਣੀ ਪੈਰਾਨਾਰਮਲ ਇਨਵੈਸਟੀਗੇਸ਼ਨਸ ਤੁਹਾਨੂੰ ਪਸੰਦ ਆ ਰਹੀਆਂ ਨੇ, ਵੀਡੀਓਜ਼ ਪਸੰਦ ਆ ਰਹੀਆਂ ਨੇ, ਤਾਂ ਹੋਰਾਂ ਵੀਰਾਂ ਨੂੰ ਵੀ ਜਿਹੜਾ ਆਪਣਾ Adrishyam (ਪੰਜਾਬੀ) ਨਾਮ ਦਾ YouTube channel ਜਿਹੜਾ ਉਹ ਸਬਸਕ੍ਰਾਈਬ ਕਰਵਾਓ ਤੇ ਆਪਣਾ ਜਿਹੜਾ Facebook page ਹੈ Adrishyam, ਉਹਨੂੰ ਸਾਰੇ ਵੀਰ ਵੀਰ ਬਣ ਕੇ ਫੋਲੋ ਕਰੋ। ਵੱਧ ਤੋਂ ਵੱਧ ਵੀਰਾਂ ਨੂੰ, ਹੋਰ ਹੋਰਾਂ ਨੂੰ ਵੀ ਕਹੋ ਜਿਨ੍ਹਾਂ ਨੂੰ ਇੰਟਰਸਟ ਹੈ ਪੈਰਾਨਾਰਮਲ ਸਟੱਡੀਜ਼ ਦੇ ਵਿੱਚ। ਹੁਣ ਆਪਾਂ ਅੱਗੇ ਵਧਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਵੀ ਲੈਵਲ ਚੌਥੇ ਦੀ ਟਾਈਪ ਫੋਰ ਸਿਵਲਾਈਜੇਸ਼ਨ ਯਾਨੀ ਕਿਸ ਤਰ੍ਹਾਂ ਦੀ ਹੋਊਗੀ। ਉਹ ਕਹਿੰਦੇ ਆ ਹੁਣ ਇਹਦੇ ਬਾਰੇ ਜੋ ਵੀ ਹੈ ਵੀ ਸਾਇੰਟੀਫਿਕ ਕਮਿਊਨਿਟੀ ਨੇ ਜਾਂ ਇਲੂਮੀਨਾਤੀਆਂ ਦੇ ਥਾਪੜੇ ਵਾਲੀ ਸਾਇੰਟੀਫਿਕ ਕਮਿਊਨਿਟੀ ਨੇ, ਪਤਾ ਨਹੀਂ ਜੋ ਜਾਣੇ, ਮਤਲਬ ਪਰਮਾਤਮਾ ਜਾਣਦਾ ਜਾਂ ਤੁਸੀਂ ਇਹ ਫੈਸਲਾ ਕਰਨਾ ਦਰਸ਼ਕਾਂ ਨੇ ਵੀ ਇਹ ਕੀ ਕੀ ਸੱਚ ਹੈ ਜਾਂ ਨਹੀਂ। ਉਹ ਕਹਿੰਦਾ ਇਹ ਤਿੰਨ ਤੱਕ ਤਾਂ ਕਾਰਦੀਸ਼ੇਵ ਨੇ ਦੱਸੇ ਨੇ, ਉਸ ਤੋਂ ਅੱਗੇ ਦੇ ਜਿਹੜੇ ਨੇ ਸੱਤ ਤੱਕ ਜਿਹੜੇ ਆ, ਆਪਾਂ ਉਹਨਾਂ ਦੀ ਗੱਲ ਕਰਦੇ ਹਾਂ। ਟਾਈਪ ਫੋਰ ਦੇ ਵਿੱਚ ਉਹ ਕਹਿੰਦਾ ਵੀ ਦੂਜੀਆਂ ਗੈਲੈਕਸੀਆਂ ਦੀ ਊਰਜਾ ਵੀ ਯੂਜ਼ ਕਰਨ ਦੇ ਲਾਇਕ ਹੋ ਜਾਊਗਾ ਮਨੁੱਖ। ਵੀ ਦੂਸਰੀਆਂ ਗੈਲੈਕਸੀਆਂ, ਜਿਵੇਂ ਆਪਣੀ ਮਿਲਕੀ ਵੇ ਗੈਲੈਕਸੀ ਹੈ, ਉਸ ਤੋਂ ਬਾਹਰ ਅਗਰ ਕੋਈ ਹੋਰ ਗੈਲੈਕਸੀਜ਼ ਨੇ ਜਿਹੜੀਆਂ, ਉਹਨਾਂ ਦਾ ਵੀ ਸਾਰੇ ਰਿਸੋਰਸ ਟੋਟਲ ਔਰ ਟੋਟਲ ਮਨੁੱਖ ਯੂਜ਼ ਕਰ ਸਕੂਗਾ। ਯਾਨੀ ਮਨੁੱਖ ਬੌਸ ਆਫ the universe ਹੋ ਜਾਊਗਾ ਇੱਕ ਤਰ੍ਹਾਂ ਦੇ ਨਾਲ। ਉਹ ਆਪਦੇ ਤੋਂ ਇਲਾਵਾ ਹੋਰ ਗੈਲੈਕਸੀ ਦੀ ਊਰਜਾ ਦਾ ਪ੍ਰਯੋਗ ਕਰੂਗਾ। ਪੂਰੇ ਬ੍ਰਹਿਮੰਡ ਦਾ ਨਕਸ਼ਾ ਉਹਦੇ ਹਰ ਟਾਈਮ ਦਿਮਾਗ 'ਚ ਹੋਊਗਾ। ਮਨੁੱਖ ਦੇ ਦਿਮਾਗ 'ਚ ਹਰੇਕ ਚੀਜ਼ ਦੀ ਇਨਫੋਰਮੇਸ਼ਨ ਹੋਊਗੀ, ਹਰੇਕ ਸਟਾਰ ਸਿਸਟਮ ਦੀ ਇਨਫੋਰਮੇਸ਼ਨ ਹੋਊਗੀ, ਆਲੇ ਦੁਆਲੇ ਜਿੰਨੇ ਵੀ ਨੇ। ਮਨੁੱਖ ਨੂੰ ਹਰੇਕ ਕਿਤੇ ਨਾ ਕਿਤੇ ਮਤਲਬ ਪ੍ਰਕਾਸ਼ ਦੀ ਗਤੀ ਦੇ ਨਾਲ ਬਾਰੇ, ਹਰ ਚੀਜ਼ ਦੇ ਬਾਰੇ, ਪ੍ਰਜਾਤੀ ਦੇ ਬਾਰੇ, ਦੁਨੀਆ ਦੇ ਵਿੱਚ ਵਸਣ ਵਾਲੀ, ਯਾਨੀ ਜਿਹਨੂੰ ਆਪਾਂ ਸੰਸਾਰ ਕਹਿੰਦੇ ਹਾਂ, ਸ੍ਰਿਸ਼ਟੀ ਕਹਿ ਦਿੰਦੇ ਹਾਂ ਜਾਂ ਯੂਨੀਵਰਸ ਕਹਿੰਦੇ ਹਾਂ, ਉਹਦੇ 'ਚ ਵਸਣ ਵਾਲੀ ਹਰੇਕ ਵਿਕਸਿਤ, ਅਵਿਕਸਿਤ, ਪ੍ਰਲੁਪਤ ਹੋ ਚੁੱਕੀ ਪ੍ਰਜਾਤੀ ਬਾਰੇ ਪਤਾ ਹੋਊਗਾ। ਉਹ ਇਹ ਫੈਸਲਾ ਵੀ ਕਰੂਗਾ ਮਨੁੱਖ ਇਸ ਲੈਵਲ 'ਤੇ ਜਾ ਕੇ ਵੀ ਉਹ ਕੀ ਉਹਨੇ ਕਿਹਦੀ ਜ਼ਿੰਦਗੀ 'ਚ ਦਖਲ ਦੇਣਾ ਤੇ ਕਿਹਦੀ ਜ਼ਿੰਦਗੀ 'ਚ ਦਖਲ ਨਹੀਂ ਦੇਣਾ ਤੇ ਕਿੰਨਾ ਕੁ ਦਖਲ ਦੇਣਾ। ਔਰ ਉਹ ਆਬਜ਼ਰਵੇਸ਼ਨ ਪੂਰੀ ਰੱਖੂਗਾ ਕਿ ਤਾਂ ਕਿ ਉਹਨੂੰ ਅਰਥਲੀ ਲਾਈਫ ਦੇ ਨਾਲ ਕੰਪੇਅਰ ਕਰ ਸਕੇ ਹਮੇਸ਼ਾ ਵੀ ਜੋ ਉਹਦੀ ਅਰਥਲੀ ਲਾਈਫ ਸੀ, ਉਹਦੇ ਮੁਤਾਬਿਕ ਇਹ ਕਿਸ ਲੈਵਲ ਦੇ ਵਿੱਚ ਜਿਹੜੀ ਵਿਕਸਿਤ ਜਾਂ ਅਵਿਕਸਿਤ ਪ੍ਰਜਾਤੀਆਂ ਚੱਲ ਰਹੀਆਂ ਤੇ ਕੀ ਫਰਕ ਹੈ ਇਹਨਾਂ 'ਚ, ਕੀ ਕਮੀ ਹੈ, ਕੀ ਖੂਬੀ ਹੈ। ਜਿਹੜਾ ਪੂਰਾ ਯੂਨੀਵਰਸ ਹੀ ਜੇ ਤਬਾਹ ਹੋ ਜਾਊਗਾ ਤਾਂ ਇਹ ਆਪਣੇ ਆਪ ਨੂੰ ਟਾਈਪ ਪੰਜ 'ਚ ਬਦਲਣ ਦੀ ਕੋਸ਼ਿਸ਼ ਕਰਨਗੇ, ਯਾਨੀ ਜੇ ਉਹ ਆਪਣੀ ਗੈਲੈਕਸੀ ਤੋਂ ਦੂਸਰੀਆਂ ਗੈਲੈਕਸੀਆਂ ਦੇ ਵਿੱਚ ਸ਼ਿਫਟ ਹੋਣ ਦੀ ਤਾਂ ਉਹ ਕਾਬਲੀਅਤ ਰੱਖਦੇ ਹੀ ਹੋਣਗੇ, ਯੂਨੀਵਰਸ 'ਚ ਹੋਰ ਥਾਵਾਂ ਤੇ ਜਾਣ ਦੀ ਵੀ ਕਾਬਲੀਅਤ ਰੱਖਦੇ ਹੋਣਗੇ। ਲੈਵਲ ਪੰਜ ਦੇ ਵਿੱਚ ਜਾ ਕੇ ਉਹ ਕਹਿੰਦਾ ਵੀ ਇਹ ਜਿਹੜੀ ਹੈ ਮਲਟੀਵਰਸ ਬਾਰੇ ਨੌਲੇਜ ਹੋ ਜੂਗੀ ਉਹਨਾਂ ਨੂੰ ਵੀ ਯੂਨੀਵਰਸ ਇੱਕ ਨਹੀਂ ਹੈ, ਬਹੁਤ ਸਾਰੇ ਯੂਨੀਵਰਸਸ ਨੇ, ਜਿੰਨੀ ਮਤਲਬ ਨੋਨ ਯੂਨੀਵਰਸ ਦੀਆਂ ਜਿਹੜੀਆਂ ਹੱਦਾਂ ਨੇ, ਇਨਸਾਨ ਜਿਹੜਾ ਮਨੁੱਖ ਆ ਉਹ ਤੋਂ ਵੀ ਬਾਹਰ ਜਾਣ ਦੀ ਕੋਸ਼ਿਸ਼ ਕਰੂਗਾ। ਜਿੰਨੇ ਕੁ ਯੂਨੀਵਰਸਸ ਬਾਰੇ, ਆਪਦੇ ਯੂਨੀਵਰਸ ਬਾਰੇ ਉਹ ਜਾਣਦਾ, ਉਹ ਤੋਂ ਬਾਹਰ ਵੀ ਕੋਈ ਯੂਨੀਵਰਸ ਹੈਗੇ ਨੇ ਜਾਂ ਨਹੀਂ ਹੈਗੇ, ਉਹਦੇ ਬਾਰੇ ਉਹ ਤੋਂ ਬਾਹਰ ਜਾਣ ਦੀ ਕੋਸ਼ਿਸ਼ ਕਰੂਗਾ। ਇਸ ਯੂਨੀਵਰਸ ਦੇ ਵਿੱਚ ਉਹ ਕੀ ਹੋਊਗਾ ਕਿ ਇਸ ਲੈਵਲ ਦੇ ਵਿੱਚ ਕੋਈ ਹੋਰ ਪ੍ਰਜਾ ਮਤਲਬ ਜਿਹੜਾ ਇਹਨਾਂ ਦਾ ਯੂਨੀਵਰਸ ਹੈ ਉਹ ਤੋਂ ਬਾਹਰ ਕੋਈ ਹੋਰ ਯੂਨੀਵਰਸ ਜਿਹੜਾ ਹੋਊਗਾ, ਉੱਥੇ ਦੀ ਕੋਈ ਪ੍ਰਜਾਤੀ ਇਹਨਾਂ ਦੀ ਸਹਾਇਤਾ ਕਰੂਗੀ। ਕਹਿੰਦਾ ਵੀ ਕਿਸੇ ਹੋਰ ਦੀ ਸਹਾਇਤਾ ਦੇ ਨਾਲ ਇਹ ਜਿਹੜੇ ਆ ਲੈਵਲ ਪੰਜ ਦੇ ਵਿੱਚ ਜਾ ਕੇ ਵਿਕਾਸ ਕਰਨਗੇ। ਇਸ ਲੈਵਲ 'ਚ ਮਨੁੱਖ ਯੂਨੀਵਰਸ ਦੀਆਂ ਮਤਲਬ ਜਿਹੜੀਆਂ ਉਹਦੀਆਂ ਜਿੰਨੀਆਂ ਵੀ ਮਲਟੀਪਲ ਗੈਲੈਕਸੀਜ਼ ਨੇ, ਉਹਨਾਂ ਦੇ ਵਿੱਚ ਜਿੰਨੇ ਮਲਟੀਪਲ ਸਟਾਰ ਸਿਸਟਮਸ ਨੇ, ਉਹਦੇ ਵਿੱਚ ਜਿੰਨੇ ਵੀ ਮਲਟੀਪਲ ਆਹ ਸੋਲਰ ਸਿਸਟਮਸ ਨੇ ਨਾ, ਸੋਲਰ ਸਿਸਟਮ, ਉਹ ਸੋਲਰ ਸਿਸਟਮ ਦੇ ਵਿੱਚ ਜਿੰਨੇ ਵੀ ਲੈਂਡ ਮਾਸਸ ਨੇ, ਫਿਰ ਉਹਦੇ ਵਿੱਚ ਜਿਹੜੇ ਨੇ ਜਿੰਨੇ ਵੀ ਮਲਟੀਪਲ ਰਿਸੋਰਸਸ ਨੇ, ਉਹਨਾਂ ਸਾਰਿਆਂ ਦੇ ਨੂੰ ਯੂਜ਼ ਕਰ ਸਕੂਗਾ। ਸਾਰੇ ਦੇ ਸਾਰੇ ਰਿਸੋਰਸਸ, ਮਤਲਬ ਆਪਦੀ ਆਪਦੇ ਯੂਨੀਵਰਸ ਦਿਆਂ ਨੂੰ, ਆਪਦੀ ਗੈਲੈਕਸੀਜ਼ ਦਿਆਂ ਨੂੰ, ਆਪਦੇ ਸੋਲਰ ਸਿਸਟਮ, ਸਟਾਰ ਸਿਸਟਮਸ ਦਿਆਂ ਨੂੰ, ਆਪਦੇ ਪਲੈਨਟ ਦਿਆਂ ਨੂੰ, ਸਾਰਿਆਂ ਨੂੰ ਯੂਜ਼ ਕਰ ਸਕੂਗਾ। ਉਹ ਆਪਦੀ ਨੋਨ ਯੂਨੀਵਰਸ ਤੋਂ ਬਾਹਰ ਵੀ ਜਿੰਨੇ ਕੋਈ ਹੋਰ ਯੂਨੀਵਰਸ ਹੈ ਤਾਂ ਉੱਥੇ ਵੀ ਜਾਣ ਦੀ ਕੋਸ਼ਿਸ਼ ਕਰੂਗਾ, ਉਹਦੀ ਪਛਾਣ ਕਰੂਗਾ। ਇਸ ਪਛਾਣ ਨਾਲ ਹੀ ਉਹ ਅਗਲੇ ਲੈਵਲ 'ਚ ਜਾਣ ਦੇ ਲਾਇਕ ਬਣੂਗਾ, ਯਾਨੀ ਟਾਈਪ ਛੇ ਸਿਵਲਾਈਜੇਸ਼ਨ ਬਣਨ ਦੇ ਲਾਇਕ। ਹੁਣ ਟਾਈਪ ਛੇ ਸਿਵਲਾਈਜੇਸ਼ਨ ਕੀ ਹੋਊਗੀ? ਇੱਥੇ ਪਹੁੰਚ ਕੇ ਮਨੁੱਖ ਵੱਖ-ਵੱਖ ਟਾਈਮਲਾਈਨ 'ਚ ਐਗਜ਼ਿਸਟ ਕਰਨਾ ਦੇ ਲਾਇਕ ਬਣ ਜਾਊਗਾ। ਯਾਨੀ ਵੱਖ-ਵੱਖ ਟਾਈਮਲਾਈਨ ਮਤਲਬ ਜੇ ਇੱਕ ਇੱਕ ਯੂਨੀਵਰਸ ਦੇ ਵਿੱਚ ਜਾਂ ਇੱਕ ਗੈਲੈਕਸੀ ਦੇ ਵਿੱਚ ਜਾਂ ਇੱਕ ਸੋਲਰ ਸਿਸਟਮ ਦੇ ਵਿੱਚ ਉਹ ਮੰਨ ਲਓ ਸੰਨ ਇੱਕ ਹਜ਼ਾਰ ਛੱਬੀ ਚ ਪੈਦਾ ਹੋ ਗਿਆ, ਦੂਸਰੇ ਚ ਸੰਨ ਉੱਨੀ ਸੌ ਅੱਠ ਚ ਪੈਦਾ ਹੋ ਗਿਆ, ਤੀਸਰੇ ਚ ਸੰਨ ਦੋ ਹਜ਼ਾਰ ਪੱਚੀ ਚ ਪੈਦਾ ਹੋ ਗਿਆ। ਮਤਲਬ ਇੱਕੋ ਹੀ ਮਨੁੱਖ ਇਸ ਲਾਇਕ ਬਣ ਜਾਊਗਾ ਵੀ ਉਹ ਅਲੱਗ-ਅਲੱਗ ਜਿਹੜੀਆਂ ਨੇ ਥਾਵਾਂ ਨੇ, ਲੈਂਡ ਮਾਸਸ ਨੇ, ਉੱਥੇ ਅਲੱਗ-ਅਲੱਗ ਟਾਈਮ ਲਾਈਨਸ ਦੇ ਵਿੱਚ ਐਗਜ਼ਿਸਟ ਕਰ ਸਕੂਗਾ। ਉੱਥੇ ਉਹ ਆਪਣੀ ਅਰਥ ਲਾਈਨ, ਅਰਥ ਵਾਲੀ ਟਾਈਮ ਲਾਈਨ ਤੇ ਝਾਤੀ ਮਾਰੂਗਾ, ਫਿਰ ਉੱਤੇ ਗੌਰ ਕਰੂਗਾ, ਫੇਰ ਸੋਚੂਗਾ ਵੀ ਬੰਦੇ ਲਈ ਖੁਸ਼ੀ ਜ਼ਿਆਦਾ ਇੰਪੋਰਟੈਂਟ ਹੈ ਜਾਂ ਤਾਕਤ ਜ਼ਿਆਦਾ ਇੰਪੋਰਟੈਂਟ ਹੈ, ਵੀ ਯਾਨੀ ਤਾਕਤ, ਪੈਸਾ, ਸੱਤਾ, ਪ੍ਰਸਿੱਧੀ ਇਹ ਜ਼ਿਆਦਾ ਇੰਪੋਰਟੈਂਟ ਹੈ ਜਾਂ ਬੰਦੇ ਲਈ ਖੁਸ਼ੀ, ਐਂਟਰਟੇਨਮੈਂਟ, ਪਿਆਰ, ਵੈਲਿਊਜ਼ ਇਹ ਜ਼ਿਆਦਾ ਇੰਪੋਰਟੈਂਟ ਨੇ। ਇਹ ਸਾਰੇ ਦਾ ਸਾਰਾ ਜਿਹੜਾ ਹੈਗਾ ਇੱਥੇ ਇਸ ਲੈਵਲ ਦੇ ਵਿੱਚ ਕਹਿੰਦੇ ਬਈ ਏ ਆਈ ਬੇਸਡ ਗਵਰਨੈਂਸ ਹੋਊਗੀ, ਟੋਟਲ ਦੀ ਟੋਟਲ ਸਾਰੀ ਏ ਆਈ ਚਲਾਇਆ ਕਰੂਗੀ, ਗਵਰਨੈਂਸ ਨੂੰ ਕੋਈ ਬੰਦਾ ਨਹੀਂ ਹੋਊਗਾ, A I based government leaders ਹੋਣਗੇ ਸਾਰੇ ਦੇ ਸਾਰੇ। ਇੱਕ ਸੈਟ ਆਫ ਗਾਈਡਲਾਈਨਸ ਹੋਊਗਾ ਪੱਕਾ ਹੀ ਵੀ ਤੁਹਾਨੂੰ ਆਹ ਫੋਲੋ ਕਰਨੀ ਆ ਸਾਰੇ ਇਨਸਾਨਾਂ ਨੇ। ਕਾਬਲੀਅਤ ਅਨੁਸਾਰ ਬੰਦਾ ਆਪਣੀ ਲਾਈਫ ਫਾਰਮ ਚੂਜ਼ ਕਰ ਸਕੂਗਾ, ਉਸ ਲਾਈਫ ਫਾਰਮ 'ਚ ਉਹ ਕਿਸੇ ਨਾ ਕਿਸੇ ਟਾਈਮਲਾਈਨ ਦੇ ਵਿੱਚ ਐਗਜ਼ਿਸਟ ਕਰ ਸਕੂਗਾ। ਪੁਰਾਣਾ ਯੂਨੀਵਰਸ ਖਤਮ ਹੋਇਆ ਕਰੂਗਾ ਤਾਂ ਨਵਾਂ ਬਣਾ ਦਿਆ ਕਰੂਗਾ ਇਨਸਾਨ। ਸੋ ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਵੀ ਉਹ ਲੈਵਲ ਸੱਤ ਦੇ ਵਿੱਚ ਕੀ ਹੋਊਗਾ ਜਾ ਕੇ, ਜਿਹੜਾ ਇਹਨੂੰ ਕਹਿ ਦਿੰਦੇ ਆ ਉਹ ਓਮਨੀਵਰਸ, ਯਾਨੀ ਜਿਹੜਾ ਇਹ ਮੈਨੀ ਟਾਈਮਲਾਈਨਸ ਵਾਲਾ ਜਿਹੜਾ ਹੈਗਾ ਉਹ ਓਮਨੀਵਰਸ ਵੱਲ ਵਧਣਾ। ਇਹ ਓਮਨੀਵਰਸ ਜਿਹੜਾ ਹੈਗਾ ਕਿ ਟਾਈਮਲਾਈਨਸ ਤਾਂ ਇਹਦੀਆਂ ਵੀ ਬਹੁਤ ਸਾਰੀਆਂ ਹੋਣਗੀਆਂ, ਪਰ ਉਹ ਕਹਿੰਦਾ ਵੀ ਇਸ ਟਾਈਮਲਾਈਨ ਦੇ ਵਿੱਚ ਬੰਦਾ ਕਈ ਟਾਈਮਲਾਈਨ ਦੇ ਵਿੱਚ ਸਾਈਮਲਟੇਨੀਅਸਲੀ ਐਗਜ਼ਿਸਟ ਕਰ ਸਕੂਗਾ, ਯਾਨੀ ਇੱਕੋ ਸਮੇਂ ਦੇ ਉੱਤੇ ਉਹ ਇੱਕ ਹਜ਼ਾਰ ਸੱਤ ਚ ਵੀ ਫਿਰ ਰਿਹਾ, ਇੱਕੋ ਸਮੇਂ ਦੇ ਉੱਤੇ ਉਹ ਉੱਨੀ ਸੌ ਅੱਠ ਚ ਵੀ ਫਿਰ ਰਿਹਾ, ਇੱਕੋ ਹੀ ਸਮੇਂ ਦੇ ਉੱਪਰ ਉਹ ਜਿਹੜਾ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਘੁੰਮ ਰਿਹਾ। ਮਤਲਬ ਇਸ ਚੀਜ਼ ਦੀ ਪੋਸਿਬਿਲਿਟੀ ਜਿਹੜੀ ਹੈਗੀ ਆ ਉਹ ਇੱਕ ਤਾਂ ਹੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਇੱਕ ਇਲੂਮੀਨਾਤੀਆਂ ਦਾ ਅਧਿਆਤਮਿਕ ਸੁਪਨਾ ਦਿਖਾਇਆ ਹੋਇਆ ਸੰਸਾਰ ਨੂੰ ਇੱਕ ਤਰ੍ਹਾਂ ਨਾਲ। ਨਿਊ ਵਰਲਡ ਆਰਡਰ ਨੇ ਇੱਕ ਸੁਪਨਾ ਦਿੱਤਾ ਵੀ ਤੁਸੀਂ ਇਸ ਪਾਸੇ ਨੂੰ ਅੱਗੇ ਵਧ ਰਹੇ ਹੋ, ਜੇ ਅਸੀਂ ਤੁਹਾਡੇ ਦਿਮਾਗ ਦੇ ਵਿੱਚ ਏ ਆਈ ਚਿੱਪ ਯੂਜ਼ ਕਰਦੇ ਹਾਂ ਉਹ ਆਰਾਮ ਨਾਲ ਕਰਵਾ ਲਓ ਤਾਂ ਕਿ ਜਿਹੜਾ ਹੈਗਾ, ਕਿਉਂਕਿ ਅਸੀਂ ਤਾਂ ਤੁਹਾਨੂੰ ਬਹੁਤ ਵੱਡੇ ਲੈਵਲ 'ਚ ਲੈ ਲੈ ਕੇ ਜਾਣਾ ਚਾਹੁੰਦੇ ਹਾਂ। ਮਤਲਬ ਜੇ ਗੱਲ ਕਰੀਏ ਵੀ ਇਹ ਤਾਂ ਬਿਲਕੁਲ ਖੁਦਾ ਬਣਨ ਵੱਲ, ਇਨਸਾਨ ਦੇ ਖੁਦਾ ਬਣਨ ਵੱਲ ਵੱਧ ਰਿਹਾ ਹੈ ਇਨਸਾਨ, ਯਾਨੀ ਜਿਹੜਾ ਓਮਨੀਵਰਸ ਵਿਦ ਸਾਈਮਲਟੇਨੀਅਸ ਟਾਈਮਲਾਈਨਸ ਹੋਊਗਾ ਸੱਤਵੇਂ ਲੈਵਲ ਦੇ ਵਿੱਚ, ਇਹ ਅਨਇਮੇਜਿਨਡ ਲੈਵਲ ਹੋਊਗਾ। ਉਹ ਮਲਟੀਵਰਸਸ ਦੀਆਂ ਸਾਰੇ ਦੇ ਸਾਰੇ ਜਿੰਨੇ ਯੂਨੀਵਰਸ ਆਉਂਦੇ ਨੇ ਉਹਦੇ 'ਚ, ਫਿਰ ਉਹ ਯੂਨੀਵਰਸ ਦੇ ਵਿੱਚ ਸਾ ਕਿੰਨੀਆਂ ਮਰਜ਼ੀ ਗੈਲੈਕਸੀਜ਼ ਆਉਂਦੀਆਂ ਨੇ, ਫਿਰ ਉਹ ਗੈਲੈਕਸੀ ਦੇ ਵਿੱਚ ਜਿੰਨੇ ਮਰਜ਼ੀ ਸਟਾਰ ਸਿਸਟਮਸ ਆ ਰਹੇ ਨੇ, ਫਿਰ ਉਹ ਸਟਾਰ ਸਿਸਟਮ ਦੇ ਵਿੱਚ ਜਿੰਨੇ ਮਰਜ਼ੀ ਲੈਂਡ ਮਾਸਸ ਆ ਰਹੇ ਨੇ, ਸਾਰਿਆਂ 'ਚ ਪ੍ਰੈਜ਼ੈਂਟ ਹੋ ਸਕਦਾ ਉਹ ਪਾਸਟ, ਪ੍ਰੈਜ਼ੈਂਟ, ਫਿਊਚਰ ਤਿੰਨੇ ਟਾਈਮਲਾਈਨਸ ਦੇ ਵਿੱਚ। ਤੇ ਸਭ ਸਟਾਰ ਸਿਸਟਮ ਦੇ ਸਭ ਜਿਹੜੇ ਨੇ ਲੈਂਡ ਮਾਸਸ ਦੇ ਉੱਤੇ ਜਦੋਂ ਉਹ ਜਨਮ ਲਊਗਾ ਜਾਂ ਪੈਦਾ ਹੋਊਗਾ ਜਾਂ ਐਗਜ਼ਿਸਟ ਕਰੂਗਾ, ਤਾਂ ਉੱਥੇ ਕਹਿੰਦਾ ਵੀ ਮਨੁੱਖ ਦੇ ਦੋ ਗਰੁੱਪ ਬਣ ਜਾਣਗੇ। ਇੱਕ ਉਹ ਜਿਹੜੇ ਪੈਸੇ ਨੂੰ ਮਹੱਤਵਪੂਰਨ ਮੰਨਿਆ ਕਰਨਗੇ, ਸੱਤਾ ਨੂੰ ਮਹੱਤਵਪੂਰਨ ਮੰਨਿਆ ਕਰਨਗੇ, ਤਾਕਤ ਨੂੰ ਮਹੱਤਵਪੂਰਨ ਮੰਨਿਆ ਕਰਨਗੇ। ਦੂਸਰੇ ਉਹ ਜਿਹੜੇ ਖੁਸ਼ੀ ਨੂੰ ਮਹੱਤਵਪੂਰਨ ਮੰਨਿਆ ਕਰਨਗੇ। ਕਹਿੰਦਾ ਇਹ ਦੋ ਮੇਨ ਗਰੁੱਪ ਹੋਣਗੇ, ਪਰ ਇਹ ਤੋਂ ਇਲਾਵਾ ਇੱਕ ਤੀਸਰਾ ਗਰੁੱਪ ਵੀ ਹੋਊਗਾ ਜਿਹੜਾ ਸਭ ਤੋਂ ਇੰਟੈਲੈਕਚੁਅਲ ਹੋਊਗਾ। ਉਹ ਪਿਓਰ ਐਨਰਜੈਟਿਕ ਫਾਰਮ ਦੇ ਵਿੱਚ ਹੋਊਗਾ, ਪਿਓਰ ਐਨਰਜੀ। ਉਹ ਆਪਣੇ ਆਪ ਨੂੰ ਸਰੀਰਕ ਨਹੀਂ ਰੱਖੂਗਾ, ਯਾਨੀ ਇਨਸਾਨੀ ਜੀਵ ਵਰਗਾ ਨਹੀਂ ਹੋਊਗਾ, ਉਹਦਾ ਸਰੀਰ ਨਹੀਂ, ਉਹ ਐਨਰਜੀ ਦੀ ਫਾਰਮ ਦੇ ਵਿੱਚ ਆ ਜਾਊਗਾ। ਇਹ ਪੂਰਾ ਇਨਲਾਈਟਨਡ ਹੋਊਗਾ, ਇਹ ਹਾਇਰ ਕੌਨਸ਼ੀਅਸਨੈਸ ਨੂੰ ਯੂਜ਼ ਕਰੂਗਾ, ਠੀਕ ਹੈ ਜੀ। ਸਾਰੇ ਹਿਊਮਨ ਬੀਇੰਗ ਜਿਹੜੇ ਨੇ ਉਹਨਾਂ ਦੇ ਨਾਲ ਆਪਣੇ ਆਪ ਨੂੰ ਐਨਰਜੈਟਿਕਲੀ ਇਹ ਇੱਕ ਕਰਕੇ ਚੱਲੂਗਾ। ਤਾਂ ਸੋ ਵੀਰੋ, ਇਹ ਜਿਹੜਾ ਹੈਗਾ ਇੱਕ ਐਂ ਕਹ ਲਓ ਵੀ ਕਾਰਦੀਸ਼ੇਵ ਸਕੇਲ ਕਹਿ ਲਓ, ਤੀਸਰੇ ਨੰਬਰ ਤੱਕ ਤਾਂ ਗੱਲ ਕੀਤੀ ਆ ਨਿਕੋਲਾਈ ਕਾਰਦੀਸ਼ੇਵ ਨੇ ਸਾਇੰਟੀਫਿਕ ਬੇਸ ਤੇ। ਬਾਕੀ ਦੇ ਜਿਹੜੇ ਖਾਬ ਨੇ ਇਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਇਹਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਵੀ ਕੀ ਤੁਹਾਨੂੰ ਵੀ ਲੱਗਦਾ ਹੈ ਇਹ ਮੇਰੇ ਵਾਂਗੂ ਵੀ ਕਿ ਇਹ ਇੱਕ ਤਰ੍ਹਾਂ ਨਾਲ ਇਨਸਾਨਾਂ ਨੂੰ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਬੂਟੀ ਸਿੱਟੀ ਗਈ ਹੈ ਵੀ ਉਹ ਇਹਦੇ ਸਵਾਦ 'ਚ ਪੈ ਜਾਣ, ਵੀ ਆਪਾਂ ਇਸ ਲੈਵਲ ਤੱਕ ਪਹੁੰਚ ਜਾਂਗੇ, ਆਪਾਂ ਤਾਂ ਪੂਰੇ ਯੂਨੀਵਰਸ ਦੇ ਖੁਦਾ ਬਣ ਜਾਂਗੇ। ਇਨਸਾਨ ਇੱਥੇ ਇਨਸਾਨਾਂ ਨੂੰ ਰੋਟੀ ਨਹੀਂ ਮਿਲ ਰਹੀ, ਰੁਜ਼ਗਾਰ ਨਹੀਂ ਮਿਲ ਰਿਹਾ ਹੈਗਾ, ਉਹਨਾਂ ਦੀ ਹਾਲਤ ਬੁਰੀ ਹੋਈ ਪਈ ਆ, ਮਰ ਰਹੇ ਨੇ ਦੁਨੀਆ ਜਹਾਨ 'ਚ ਜੰਗਾਂ ਯੁੱਧਾਂ ਦੇ ਨਾਮ ਤੇ, ਤੇ ਇਹ ਸਾਨੂੰ ਸੁਪਨੇ ਇਹੋ ਜਿਹੇ ਦਿਖਾਏ ਜਾ ਰਹੇ ਨੇ। ਕਿਸੇ ਚੰਗੇ ਸਾਇੰਟਿਸਟ ਦਾ ਮਾਡਲ ਲੈ ਕੇ ਸਾਨੂੰ ਇਸ ਤਰ੍ਹਾਂ ਦੇ ਸੁਪਨੇ ਦਿਖਾਏ ਜਾ ਰਹੇ ਨੇ ਤਾਂ ਕਿ ਅਸੀਂ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਈਏ ਕਿਤੇ ਨਾ ਕਿਤੇ। ਮੈਨੂੰ ਤਾਂ ਇੱਦਾਂ ਲੱਗਦਾ ਨਿੱਜੀ ਤੌਰ ਤੇ, ਮੈਂ ਨਹੀਂ ਕਹਿੰਦਾ ਵੀ ਜ਼ਰੂਰੀ ਤੁਸੀਂ ਮੰਨੋ, ਪਰ ਜੇ ਤੁਹਾਨੂੰ ਇਹ ਸਾਰਾ ਮਾਡਲ ਸੁਣਨ ਤੋਂ ਬਾਅਦ, ਜਿਹੜਾ ਕਾਰਦੀਸ਼ੇਵ ਸਕੇਲ ਕੀ ਹੈ ਇਹ ਸਾਰਾ ਕੁਝ ਜਾਣਨ ਤੋਂ ਬਾਅਦ ਕੀ ਲੱਗਦਾ ਮੇਰੇ ਵਾਂਗੂ ਹੀ ਫੀਲ ਹੁੰਦਾ ਜਾਂ ਤੁਹਾਨੂੰ ਕਿਸੇ ਵੱਖਰੇ ਤਰੀਕੇ ਨਾਲ? ਇਹਦੇ ਬਾਰੇ ਵੀਰੋ ਆਪਣਾ ਫੀਡਬੈਕ ਦੇਣਾ ਨਾ ਭੁੱਲਣਾ। ਸਾਰੇ ਵੀਰਾਂ ਨੂੰ ਬਹੁਤ ਬਹੁਤ ਸ਼ੁਕਰੀਆ। ਆਪਣਾ ਚੈਨਲ Adrishyam ਪੰਜਾਬੀ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਆਪਣਾ ਪੇਜ ਜਿਹੜਾ ਹੈਗਾ Adrishyam ਉਹਨੂੰ ਵੱਧ ਤੋਂ ਵੱਧ ਵੀਰ ਫੋਲੋ ਕਰੋ। ਧੰਨਵਾਦ ਤੁਹਾਡਾ। ਸ਼ੁਕਰੀਆ।